Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV ਚੈਨਲ ਤੇ ਜਮਾਤ ਅੱਠਵੀਂ ਦਾ ਅਧਿਆਇ ਦੂਜਾ ਦੀ ਅਭਿਆਸ ਦੋ ਪੁਆਇੰਟ ਦੋ ਕਰਵਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਮੈਨੂੰ ਪੁਰਾਣੀਆਂ ਵੀਡੀਓ 'ਚ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਦੋ ਪੁਆਇੰਟ ਦੋ ਕਰਨ ਤੋਂ ਪਹਿਲਾਂ ਤੁਹਾਨੂੰ ਦੋ ਪੁਆਇੰਟ ਇੱਕ ਆਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਦੋ ਪੁਆਇੰਟ ਇੱਕ ਵਿੱਚ ਆਪਾਂ ਸਮੀਕਰਨ ਨੂੰ ਹੱਲ ਕਰਨਾ ਸਿੱਖਿਆ ਸੀ। ਇਸ ਵਿੱਚ ਆਪਾਂ ਨੂੰ ਇੱਕ ਇਕੁਏਸ਼ਨ ਦਿੱਤੀ ਹੋਏਗੀ, ਉਸ ਵਿੱਚੋਂ ਆਪਾਂ ਇੱਕ ਸਮੀਕਰਨ ਬਣਾਉਣੀ ਹੈ। ਆਓ ਪਹਿਲਾ ਸਮ ਦੇਖਦੇ ਹਾਂ। ਇੱਕ ਸੰਖਿਆ ਇਹੋ ਜਿਹੀ ਹੈ ਕਿ ਜਿੰਨੀ ਉਹ ਚੁਰਾਸੀ ਤੋਂ ਵੱਧ ਹੈ, ਓਨੀ ਹੀ ਇੱਕ ਸੌ ਅੱਠ ਤੋਂ ਘੱਟ ਹੈ। ਸੰਖਿਆ ਪਤਾ ਕਰੋ। ਪਹਿਲੇ ਸਮ ਦਾ ਹੱਲ ਦੇਖਦੇ ਹਾਂ। ਮੰਨ ਲਓ ਸੰਖਿਆ ਕੀ ਹੈ, ਉਹ x ਹੈ। ਪ੍ਰਸ਼ਨ ਅਨੁਸਾਰ ਆਪਾਂ ਕੀ ਕਿਹਾ ਸੀ? ਚੁਰਾਸੀ ਤੋਂ ਵੱਧ, ਮਤਲਬ x ਚੁਰਾਸੀ ਲਿਖਾਂਗੇ, ਬਰਾਬਰ ਇੱਕ ਸੌ ਅੱਠ ਤੋਂ ਘੱਟ, ਤਾਂ ਇੱਕ ਸੌ ਅੱਠ ਮਾਈਨਸ ਕੀ ਲਿਖਾਂਗੇ? X। ਆਪਾਂ ਸੰਖਿਆ ਕੀ ਮੰਨੀ ਹੈ? X ਮੰਨੀ ਹੈ। ਹੁਣ ਆਪਣੇ ਕੋਲ ਇੱਕ ਸਮੀਕਰਨ ਬਣ ਗਿਆ, x ਚੁਰਾਸੀ ਬਰਾਬਰ ਇੱਕ ਸੌ ਅੱਠ ਮਾਈਨਸ x। ਆਪਾਂ ਕੀ ਕਰਾਂਗੇ? X ਵਾਲੀ ਇੱਕ ਸਾਈਡ ਕਰ ਲਾਂਗੇ। ਇੱਧਰ x ਪਿਆ ਆ, ਮਾਈਨਸ x ਇੱਧਰ ਆ ਕੇ ਪਲੱਸ ਦਾ x ਹੋ ਗਿਆ, ਬਰਾਬਰ ਇੱਕ ਸੌ ਅੱਠ ਐਜ਼ it is ਹੈ, ਆ ਮਾਈਨਸ ਚੁਰਾਸੀ ਉਧਰ ਜਾ ਕੇ ਪਲੱਸ ਦਾ ਚੁਰਾਸੀ। ਇੱਕ x ਤੇ ਇੱਕ x ਕਿੰਨੇ ਹੋ ਗਏ? ਦੋ x, ਬਰਾਬਰ ਇੱਕ ਸੌ ਅੱਠ ਪਲੱਸ ਚੁਰਾਸੀ ਕਿੰਨੇ ਹੋ ਗਏ? ਇੱਕ ਸੌ ਬਾਨਵੇਂ। ਹੁਣ ਆ ਦੋ ਇੱਧਰ ਗੁਣਾ ਚ ਉੱਧਰ ਜਾ ਕੇ ਕੀ ਹੋ ਜਾਏਗਾ? ਭਾਗ। X ਬਰਾਬਰ ਇੱਕ ਸੌ ਬਾਨਵੇਂ ਬਟਾ ਦੋ, ਦੋ ਦੇ ਟੇਬਲ 'ਚ ਇੱਕ ਸੌ ਬਾਨਵੇਂ ਕੱਟਿਆ ਜਾਏਗਾ ਛਿਆਨਵੇਂ ਤੇ, ਤਾਂ x ਬਰਾਬਰ ਕਿੰਨਾ ਆ ਗਿਆ? ਛਿਆਨਵੇਂ। ਇਹ ਆਪਣਾ ਕੀ ਆ ਗਿਆ? ਆਨਸਰ। ਦੂਜਾ ਸਮ ਦੇਖਦੇ ਹਾਂ। ਚੌਂਤੀ ਨੂੰ ਦੋ ਭਾਗਾਂ ਵਿੱਚ ਇਸ ਤਰ੍ਹਾਂ ਵੰਡੋ ਕਿ ਇੱਕ ਭਾਗ ਦਾ ਚਾਰ ਬਟਾ ਸੱਤ ਦੂਜੇ ਭਾਗ ਦੇ ਦੋ ਬਟਾ ਪੰਜ ਦੇ ਬਰਾਬਰ ਹੈ। ਮੰਨ ਲਓ ਪਹਿਲਾ ਭਾਗ ਕੀ ਹੈ? X, ਤਾਂ ਦੂਜਾ ਭਾਗ ਕੀ ਹੋ ਜਾਏਗਾ? ਚੌਂਤੀ ਮਾਈਨਸ x। ਚੌਂਤੀ ਨੂੰ ਦੋ ਭਾਗਾਂ 'ਚ ਵੰਡਤਾ ਆਪਾਂ, ਪਹਿਲਾ ਭਾਗ x ਮੰਨ ਲਿਆ, ਤਾਂ ਦੂਜਾ ਭਾਗ ਕੀ ਹੋਏਗਾ? ਚੌਂਤੀ ਮਾਈਨਸ x। ਪ੍ਰਸ਼ਨ ਅਨੁਸਾਰ ਪਹਿਲੇ ਭਾਗ ਦਾ ਚਾਰ ਬਟਾ ਸੱਤ ਬਰਾਬਰ ਕਿੰਦੇ ਹੋਏਗਾ? ਦੂਜੇ ਭਾਗ ਦੇ ਦੋ ਬਟਾ ਪੰਜ। ਹੁਣ ਪਹਿਲਾ ਭਾਗ ਕੀ ਮੰਨਿਆ ਆਪਾਂ? X, ਤਾਂ x ਦਾ ਚਾਰ ਬਟਾ ਸੱਤ ਬਰਾਬਰ ਹੈ ਦੂਜਾ ਭਾਗ ਕੀ ਹੈ? ਚੌਂਤੀ ਮਾਈਨਸ x ਦਾ ਦੋ ਬਟਾ ਪੰਜ ਦੇ ਬਰਾਬਰ ਹੋ ਗਿਆ। ਹੁਣ ਜਿੱਥੇ ਵੀ ਆਪਾਂ ਨੂੰ ਪਤਾ ਪੰਜਾਬੀ 'ਚ ਦਾ ਲਿਖਿਆ ਹੁੰਦਾ, ਮਤਲਬ ਕੀ ਹੈ? ਗੁਣਾ ਕਰਨੀ ਹੈ। X ਗੁਣਾ ਚਾਰ ਬਟਾ ਸੱਤ ਬਰਾਬਰ ਹੈ ਚੌਂਤੀ ਮਾਈਨਸ x ਗੁਣਾ ਦੋ ਬਟਾ ਪੰਜ। ਆਹ ਵਾਲਾ ਆਪਾਂ ਇੱਧਰ ਲੈ ਆਵਾਂਗੇ, x ਗੁਣਾ ਚਾਰ ਬਟਾ ਸੱਤ। ਜਦੋਂ ਵੀ ਗੁਣਾ ਵਾਲੀ ਰਕਮ ਹੋਵੇ ਦੂਜੇ ਪਾਸੇ ਜਾਂਦੀ ਹੈ, ਇੱਧਰੋਂ ਉਲਟ ਜੇਗੀ। ਇੱਧਰ ਦੋ ਬਟਾ ਪੰਜ ਹੈ, ਤਾਂ ਉੱਧਰ ਜਾ ਕੇ ਕੀ ਬਣ ਜਾਏਗੀ? ਪੰਜ ਬਟਾ ਦੋ। ਬਰਾਬਰ ਕਿੰਨਾ ਰਹਿ ਗਿਆ? ਚੌਂਤੀ ਮਾਈਨਸ x। ਦੋ ਦੇ ਟੇਬਲ 'ਚ ਚਾਰ, ਦੋ ਤੇ। ਹੁਣ ਦੇਖੋ ਕੀ ਰਹਿ ਗਿਆ, x ਗੁਣਾ ਦੋ ਗੁਣਾ ਪੰਜ, ਦੋ ਪੰਜ ਕਿੰਨਾ ਹੁੰਦਾ? ਦਸ, ਨਾਲ ਕੀ ਆ ਗਿਆ? X, ਥੱਲੇ ਸੱਤ ਏਕਮ ਸੱਤ, ਬਰਾਬਰ ਚੌਂਤੀ ਮਾਈਨਸ x। ਹੁਣ ਆਪਣੇ ਕੋਲੇ ਦਸ ਬਟਾ ਸੱਤ x, ਆ ਮਾਈਨਸ x ਇੱਧਰ ਆ ਕੇ ਹੋ ਗਿਆ ਪਲੱਸ ਦਾ x ਬਰਾਬਰ ਹੈ ਚੌਂਤੀ। ਆਪਾਂ ਐਲਸੀਐਮ ਲਿੱਤਾ, ਕਿੰਨਾ ਆ ਗਿਆ? ਸੱਤ ਏਕਮ ਸੱਤ, ਕ੍ਰੋਸ ਮਲਟੀਪਲਾਈ, ਦਸ x ਦਾ ਦਸ x ਆ ਗਿਆ, ਸੱਤ x ਦਾ ਸੱਤ x, ਵਿੱਚ ਪਲੱਸ ਦਾ ਨਿਸ਼ਾਨ ਹੈ। ਦਸ x ਸੱਤ x ਕਿੰਨੇ ਹੋ ਗਏ? ਸਤਾਰਾਂ x ਬਟਾ ਸੱਤ ਬਰਾਬਰ ਹੈ ਚੌਂਤੀ। ਹੁਣ ਆ ਸੱਤ ਇੱਧਰ ਭਾਗ ਚ, ਉੱਧਰ ਜਾ ਕੇ ਕੀ ਹੋ ਜਾਏਗਾ? ਗੁਣਾ। ਤਾਂ ਕੀ ਬਣੇਗਾ? ਸਤਾਰਾਂ x ਬਰਾਬਰ ਹੈ ਚੌਂਤੀ ਗੁਣਾ ਸੱਤ। ਜਦੋਂ ਚੌਂਤੀ ਗੁਣਾ ਸੱਤ ਨਾਲ ਕੀਤੀ, ਕਿੰਨਾ ਆ ਗਿਆ? ਦੋ ਸੌ ਅਠੱਤੀ। ਸਤਾਰਾਂ x ਬਰਾਬਰ ਹੈ ਦੋ ਸੌ ਅਠੱਤੀ। ਹੁਣ ਆ ਸਤਾਰਾਂ ਇੱਧਰ ਗੁਣਾ ਚ, ਉੱਧਰ ਜਾ ਕੇ ਕੀ ਹੋ ਜਾਏਗਾ? ਭਾਗ। ਦੋ ਸੌ ਅਠੱਤੀ ਬਟਾ ਸਤਾਰਾਂ। ਸਤਾਰਾਂ ਦੇ ਟੇਬਲ 'ਚ ਦੋ ਸੌ ਅਠੱਤੀ ਕਿੰਨੇ ਨੰਬਰ ਤੇ ਕੱਟਿਆ ਜਾਏਗਾ? ਚੌਦਾਂ ਤੇ। ਤਾਂ x ਬਰਾਬਰ ਕਿੰਨਾ ਆ ਗਿਆ? ਚੌਦਾਂ। ਹੁਣ ਆਪਾਂ ਪਹਿਲਾ ਭਾਗ ਕੀ ਮੰਨਿਆ ਸੀ? X। ਤਾਂ x ਬਰਾਬਰ ਕਿੰਨਾ ਆ ਗਿਆ? ਚੌਦਾਂ। ਦੂਜਾ ਭਾਗ ਕੀ ਸੀ? ਚੌਂਤੀ ਮਾਈਨਸ x। ਚੌਂਤੀ ਵਿੱਚੋਂ ਚੌਦਾਂ ਗਏ, ਕਿੰਨਾ ਆ ਗਿਆ? ਵੀਹ। ਇਸ ਤਰ੍ਹਾਂ ਆਪਣਾ ਦੂਜਾ ਸਮ ਕੰਪਲੀਟ ਹੁੰਦਾ ਹੈ। ਤੀਜਾ ਸਮ ਦੇਖਦੇ ਹਾਂ। ਜੇਕਰ ਕਿਸੇ ਸੰਖਿਆ ਦੇ ਪੰਜ ਗੁਣਾ ਵਿੱਚੋਂ ਪੰਜ ਘਟਾਇਆ ਜਾਵੇ ਤਾਂ ਨਤੀਜਾ ਉਸ ਸੰਖਿਆ ਦੇ ਦੁੱਗਣੇ ਤੋਂ ਚਾਰ ਵੱਧ ਆਉਂਦਾ ਹੈ, ਤਾਂ ਉਹ ਸੰਖਿਆ ਪਤਾ ਕਰੋ। ਤੀਜੇ ਦਾ ਹੱਲ ਦੇਖਦੇ ਹਾਂ। ਮੰਨ ਲਓ ਆਪਾਂ ਉਹ ਸੰਖਿਆ ਕੀ ਮੰਨ ਲਈ? X ਮੰਨ ਲਈ। ਪ੍ਰਸ਼ਨ ਅਨੁਸਾਰ ਕੀ ਸੀ? ਪੰਜ ਗੁਣਾ ਪੰਜ x, ਠੀਕ ਹੈ। ਪੰਜ ਮਤਲਬ ਉਸ ਸੰਖਿਆ ਨੂੰ ਪੰਜ ਗੁਣਾ ਕਰਨਾ ਸੀ। ਪੰਜ x ਵਿੱਚੋਂ ਪੰਜ ਘਟਾਇਆ ਜਾਵੇ ਬਰਾਬਰ ਏ ਉਸ ਸੰਖਿਆ ਦੇ ਦੁੱਗਣੇ ਵਿੱਚ ਚਾਰ ਜੋੜਿਆ ਜਾਵੇ ਲਿਖਿਆ ਸੀ, ਤਾਂ ਟੂ x ਕਿੰਨਾ ਆ ਗਿਆ? ਚਾਰ। ਆ ਪਲੱਸ ਦਾ ਦੋ x ਇੱਧਰ ਆ ਕੇ ਮਾਈਨਸ ਦਾ ਦੋ x ਬਰਾਬਰ ਏ ਚਾਰ ਐਜ਼ it is, ਆ ਮਾਈਨਸ ਉਧਰ ਜਾ ਕੇ ਪਲੱਸ ਦਾ ਹੋ ਗਿਆ ਪੰਜ। ਪੰਜ ਵਿੱਚੋਂ ਦੋ x ਗਏ, ਪੰਜ x ਵਿੱਚੋਂ ਦੋ x ਜਦੋਂ ਘਟਾਵਾਂਗੇ, ਕਿੰਨਾ ਆ ਜਾਏਗਾ? ਤਿੰਨ x ਬਰਾਬਰ ਏ ਚਾਰ ਤੇ ਪੰਜ ਨੌਂ। ਆ ਤਿੰਨ ਇੱਧਰ ਗੁਣਾ 'ਚ, ਇੱਧਰ ਜਾ ਕੇ ਕੀ ਹੋ ਜਾਏਗਾ? ਭਾਗ। X ਬਰਾਬਰ ਏ ਨੌਂ ਬਟਾ ਤਿੰਨ, ਤਿੰਨ ਦੇ ਟੇਬਲ 'ਚ ਨੌਂ ਤਿੰਨ ਤੇ, ਤਾਂ x ਬਰਾਬਰ ਕਿੰਨਾ ਆ ਜਾਏਗਾ? ਤਿੰਨ। ਇਹ ਆਪਣਾ ਕੀ ਆ ਗਿਆ? Right answer. ਚੌਥਾ ਸਮ ਦੇਖਦੇ ਹਾਂ। ਇੱਕ ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਅੰਤਰ ਤਿੰਨ ਹੈ। ਜੇ ਅੰਕਾਂ ਨੂੰ ਉਲਟਾ ਦਿੱਤਾ ਜਾਵੇ ਅਤੇ ਪ੍ਰਾਪਤ ਸੰਖਿਆ ਨੂੰ ਅਸਲ ਸੰਖਿਆ ਵਿੱਚ ਜੋੜ ਦਿੱਤਾ ਜਾਵੇ ਤਾਂ ਸਾਨੂੰ ਇੱਕ ਸੌ ਤਰਤਾਲੀ ਪ੍ਰਾਪਤ ਹੁੰਦਾ ਹੈ। ਅਸਲ ਸੰਖਿਆ ਪਤਾ ਕਰੋ। ਚੌਥੇ ਦਾ ਹੱਲ ਦੇਖਦੇ ਹਾਂ। ਦੋ ਅੰਕਾਂ ਵਾਲੀ ਸੰਖਿਆ ਆਪਾਂ ਨੂੰ ਪਤਾ ਹੈ ਦਹਾਈ ਅੰਕ ਤੇ ਇਕਾਈ ਅੰਕ ਤੋਂ ਬਣਦੀ ਹੈ। ਮੰਨ ਲਓ ਇਕਾਈ ਅੰਕ ਕਿੰਨਾ ਹੈ? X। ਪ੍ਰਸ਼ਨ ਅਨੁਸਾਰ ਦਹਾਈ ਅੰਕ ਆਪਾਂ ਮੰਨ ਲਿਆ x ਤਿੰਨ। ਕਿਉਂ ਮੰਨਿਆ? ਕਿਉਂਕਿ ਆਪਾਂ ਨੂੰ ਕਿਹਾ ਗਿਆ ਸੀ ਦੋਨਾਂ ਸੰਖਿਆਵਾਂ ਦਾ ਆਪਸ ਵਿੱਚ ਅੰਤਰ ਕਿੰਨਾ ਹੈ? ਤਿੰਨ। ਦੇਖੋ, ਜਦੋਂ ਆਪਾਂ ਇਹਨਾਂ ਦੋਨਾਂ ਦਾ ਅੰਤਰ ਕੱਢਾਂਗੇ, x minus bracket ਵਿੱਚ x ਤਿੰਨ, x minus ਦਾ x minus minus plus ਦਾ ਤਿੰਨ, x x cancel ਹੋ ਗਏ, ਤਾਂ ਅੰਤਰ ਕਿੰਨਾ ਆ ਗਿਆ? ਤਿੰਨ। ਤਾਂ ਮਤਲਬ ਦੂਜੀ ਦਹਾਈ ਅੰਕ ਤੇ ਸੰਖਿਆ ਕਿਹੜੀ ਪਈ ਹੈ? X ਤਿੰਨ। ਹੁਣ ਪ੍ਰਾਪਤ ਸੰਖਿਆ, ਪ੍ਰਾਪਤ ਸੰਖਿਆ ਦਾ ਮਤਲਬ ਕੀ ਹੁੰਦਾ ਹੈ? ਸੰਖਿਆ ਪ੍ਰਾਪਤ ਕੀ, ਆਪਾਂ ਇਸ ਨੂੰ ਇਸ ਤਰ੍ਹਾਂ ਥੋੜਾ ਲਿਖ ਦਾਂਗੇ x x ਤਿੰਨ। ਇਕਾਈ ਅੰਕ ਤੇ ਦਹਾਈ ਅੰਕ ਇਸ ਨੂੰ ਕਿਵੇਂ ਲਿਖੀਦਾ ਹੈ? ਦਹਾਈ ਅੰਕ ਦਾ ਮਤਲਬ ਦਸ, ਠੀਕ ਹੈ। ਆਪਾਂ ਇਸ ਨੂੰ ਐਕਸਪੈਂਡ ਫਾਰਮ, ਵਿਸਤ੍ਰਿਤ ਰੂਪ ਵਿੱਚ ਆਪਾਂ ਇਸ ਦੀ ਗੁਣਾ ਕਰਾਂਗੇ। ਦਹਾਈ ਦੀ ਗੁਣਾ ਕਿਹਦੇ ਨਾਲ ਹੁੰਦੀ ਹੈ? ਦਸ ਨਾਲ। ਤਾਂ ਇਸ ਨੂੰ ਆਪਾਂ ਕਿਵੇਂ ਲਿਖਾਂਗੇ? ਦਸ, ਠੀਕ ਹੈ, ਦਹਾਈ ਤੇ ਕੌਣ ਪਿਆ? X minus ਤੇ ਦਸ x ਤਿੰਨ ਪਲੱਸ ਇਕਾਈ ਅੰਕ ਵਿੱਚ ਜੋੜ ਦਾਂਗੇ, ਉਹ ਕਿੰਨਾ ਸੀ? X।
ਹੁਣ ਜਦੋਂ ਇਸ ਦੀ ਗੁਣਾ ਕਰਾਂਗੇ, ਦਸ x minus ਦਸ ਤੀਆ ਤੀਹ ਪਲੱਸ ਦਾ x as it is. ਹੁਣ ਆਪਣੇ ਕੋਲ ਦਸ x ਤੇ ਇੱਕ x ਕਿੰਨਾ ਹੋ ਗਿਆ? ਗਿਆਰਾਂ x minus ਦਾ ਤੀਹ। ਤਾਂ ਪ੍ਰਾਪਤ ਸੰਖਿਆ ਕੀ ਹੋਗੀ? ਗਿਆਰਾਂ x minus ਤੀਹ। ਹੁਣ ਸੰਖਿਆ ਨੂੰ ਉਲਟਾਉਣ ਤੇ ਜਿਹੜੀ ਸੰਖਿਆ ਆਈ ਉਸ ਨੂੰ ਉਲਟਾ ਦਾਂਗੇ। ਅੰਕਾਂ ਨੂੰ ਉਲਟਾਉਣ ਤੇ ਜਾਂ ਸੰਖਿਆ ਦੇ ਅੰਕਾਂ ਨੂੰ ਉਲਟਾਉਣ ਤੇ ਕੀ, ਦੇਖੋ, ਸਭ ਤੋਂ ਪਹਿਲੇ ਆਪਾਂ ਇਕਾਈ ਕੀ ਮੰਨੀ ਸੀ? X ਮੰਨੀ ਸੀ। ਹੁਣ ਆਪਣਾ ਇਕਾਈ ਅੰਕ ਕੀ ਹੋ ਜਾਏਗਾ? X minus ਤਿੰਨ, ਤੇ ਦਹਾਈ ਅੰਕ ਤੇ ਕੀ ਆ ਜਾਏਗਾ? X। ਹੁਣ ਪ੍ਰਾਪਤ ਸੰਖਿਆ ਕੀ ਹੋਏਗੀ? ਹੁਣ ਦਹਾਈ ਅੰਕ ਤੇ ਕੀ ਸੀ? X, ਤਾਂ ਦਸ x x ਤਿੰਨ, ਦਸ x ਦਾ x plus minus minus ਤਿੰਨ, ਦਸ x ਤੇ x ਕਿੰਨੇ ਹੋ ਗਏ? ਗਿਆਰਾਂ x ਤਿੰਨ। ਹੁਣ ਪ੍ਰਸ਼ਨ ਅਨੁਸਾਰ ਕੀ ਕਿਹਾ ਸੀ? ਜਿਹੜੀਆਂ ਦੋਨਾਂ ਸੰਖਿਆਵਾਂ ਦਾ ਜੋੜ ਕਿੰਦੇ ਬਰਾਬਰ ਹੈ? ਇੱਕ ਸੌ ਤਰਤਾਲੀ ਦੇ। ਪਹਿਲੀ ਸੰਖਿਆ ਕੀ ਸੀ? ਗਿਆਰਾਂ x ਤੀਹ ਪਲੱਸ ਗਿਆਰਾਂ x ਤਿੰਨ ਜਿਹੜੀ ਹੁਣ ਆਈ ਹੈ, ਬਰਾਬਰ ਇੱਕ ਸੌ ਤਰਤਾਲੀ। ਹੁਣ ਗਿਆਰਾਂ x ਤੀਹ ਪਲੱਸ ਗਿਆਰਾਂ x plus minus minus ਤਿੰਨ ਬਰਾਬਰ ਇੱਕ ਸੌ ਤਰਤਾਲੀ। ਹੁਣ ਗਿਆਰਾਂ x plus ਗਿਆਰਾਂ x ਕਿੰਨੇ ਹੋ ਗਏ? ਬਾਈ x minus ਤੀਹ ਤੇ ਮਾਈਨਸ ਤਿੰਨ, ਮਾਈਨਸ ਮਾਈਨਸ ਪਲੱਸ, ਤੀਹ ਤੇ ਤਿੰਨ ਤੇਤੀ, ਮਾਈਨਸ ਤੇਤੀ ਬਰਾਬਰ ਇੱਕ ਸੌ ਤਰਤਾਲੀ। ਬਾਈ x ਬਰਾਬਰ ਕਿੰਨਾ ਆ ਗਿਆ? ਇੱਕ ਸੌ ਤਰਤਾਲੀ। ਆ ਮਾਈਨਸ ਉਧਰ ਜਾ ਕੇ ਪਲੱਸ ਦਾ ਤੇਤੀ, ਬਾਈ x ਬਰਾਬਰ ਇੱਕ ਸੌ ਛਿਹੱਤਰ ਹੋ ਗਿਆ। ਦੇਖੋ, ਤਿੰਨ ਤਿੰਨ ਛੇ, ਚਾਰ ਤਿੰਨ ਸੱਤ, ਇੱਕ ਦਾ ਇੱਕ। ਹੁਣ x ਬਰਾਬਰ ਇੱਕ ਸੌ ਛਿਹੱਤਰ ਆ, ਬਾਈ ਗੁਣਾ ਚ ਉਧਰ ਜਾ ਕੇ ਭਾਗ ਹੋ ਗਿਆ। ਬਾਈ ਦੇ ਟੇਬਲ 'ਚ ਇੱਕ ਸੌ ਛਿਹੱਤਰ ਕਿੰਨੇ ਨੰਬਰ ਤੇ ਆ ਗਿਆ? ਅੱਠ ਤੇ। X ਬਰਾਬਰ ਕਿੰਨਾ ਆ ਗਿਆ? ਅੱਠ। ਹੁਣ ਆਪਣੇ ਕੋਲ ਇਕਾਈ ਅੰਕ ਕੀ ਮੰਨਿਆ ਸੀ? X ਬਰਾਬਰ ਕਿੰਨਾ ਆ ਗਿਆ? ਅੱਠ। ਤਾਂ ਦਹਾਈ ਅੰਕ ਕਿੰਨਾ ਆ ਜਾਏਗਾ? ਅੱਠ ਵਿੱਚੋਂ ਤਿੰਨ ਗਏ, ਪੰਜ। ਤਾਂ ਆਪਣੀ ਅਸਲ ਸੰਖਿਆ ਕੀ ਬਣ ਗਈ? ਇਕਾਈ ਅੰਕ ਕੀ ਹੈ? ਅੱਠ, ਤੇ ਦਹਾਈ ਅੰਕ ਕੀ ਹੈ? ਪੰਜ, ਪਚਾਸੀ। ਜਦੋਂ ਆਪਾਂ x ਤਿੰਨ ਨੂੰ ਇਕਾਈ ਅੰਕ ਮੰਨਾਂਗੇ, ਉਦੋਂ ਇਕਾਈ ਅੰਕ ਕੀ ਬਣ ਜਾਏਗਾ? ਪੰਜ, ਤੇ ਦਹਾਈ ਅੰਕ ਅੱਠ। ਇਸ ਕਰਕੇ ਸੰਖਿਆ ਕੀ ਬਣ ਗਈ? ਪਚਾਸੀ ਜਾਂ ਅਠਵੰਜਾ। ਪੰਜਵਾਂ ਸਮ ਦੇਖਦੇ ਹਾਂ। ਇੱਕ ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਜੋੜਫਲ ਨੌਂ ਹੈ। ਜਦੋਂ ਅਸੀਂ ਅੰਕਾਂ ਨੂੰ ਉਲਟਾਉਂਦੇ ਹਾਂ ਤਾਂ ਨਵੀਂ ਸੰਗ ਬਣੀ ਸੰਖਿਆ ਅਸਲ ਸੰਖਿਆ ਤੋਂ ਸਤਾਈ ਜ਼ਿਆਦਾ ਪ੍ਰਾਪਤ ਹੁੰਦੀ ਹੈ। ਸੰਖਿਆ ਪਤਾ ਕਰੋ। ਪੰਜਵੇਂ ਦਾ ਹੱਲ ਦੇਖਦੇ ਹਾਂ। ਮੰਨ ਲਓ ਇਕਾਈ ਸਥਾਨ ਵਾਲਾ ਅੰਕ ਕੀ ਹੈ? X ਹੈ। ਤਾਂ ਦਹਾਈ ਸਥਾਨ ਵਾਲਾ ਅੰਕ ਕੀ ਬਣੇਗਾ? ਨੌਂ ਮਾਈਨਸ x, ਤੇ ਦੋਨਾਂ ਦਾ ਜੋੜਫਲ ਕਿੰਨਾ ਹੈ? ਨੌਂ ਹੈ। ਦੇਖੋ, ਜਦੋਂ ਆਪਾਂ ਇੱਕ x ਮੰਨ ਲਿਆ, ਇੱਕ ਨੌਂ ਮਾਈਨਸ x ਮੰਨ ਲਿਆ, ਦੋਨਾਂ ਦਾ ਜੋੜਫਲ ਮਤਲਬ ਕੀ ਕਰਨਾ ਹੈ? ਪਲੱਸ। ਹੁਣ ਦੇਖੋ, ਆ x ਨਾਲ x ਕੀ ਹੋ ਗਿਆ? ਕੈਂਸਲ। ਤਾਂ ਜੋੜਫਲ ਕਿੰਨਾ ਆ ਗਿਆ? ਨੌਂ। ਆਪਾਂ ਇਹੀ ਪਤਾ ਕਰਨਾ ਸੀ, ਤਾਂ ਕਰਕੇ ਆਪਾਂ ਦਹਾਈ ਅੰਕ ਨੂੰ ਕੀ ਮੰਨਾਂਗੇ? ਨੌਂ ਮਾਈਨਸ x। ਤਾਂ ਪ੍ਰਾਪਤ ਸੰਖਿਆ ਕੀ ਬਣੇਗੀ? ਆ ਇਕਾਈ ਹੈ, ਦਹਾਈ ਹੈ। ਤਾਂ ਪ੍ਰਾਪਤ ਸੰਖਿਆ ਮੈਂ ਪਹਿਲਾਂ ਹੀ ਕਿਹਾ ਕਿ ਦਹਾਈ ਦੇ ਸਥਾਨ ਤੇ ਆਪਾਂ ਉਹਦੀ ਗੁਣਾ ਕਿਹਦੇ ਨਾਲ ਕਰਨੀ ਹੈ? ਦਸ ਨਾਲ। ਦਸ ਬ੍ਰੈਕਟ ਵਿੱਚ ਨੌਂ ਮਾਈਨਸ x plus ਵਿੱਚ ਕੀ ਜੁੜ ਜਾਏਗਾ? ਇਕਾਈ ਅੰਕ। ਤਾਂ ਕੀ ਸੰਖਿਆ ਪ੍ਰਾਪਤ ਹੋਏਗੀ? ਦਸ ਦੀ ਗੁਣਾ ਨੌਂ ਨਾਲ ਕੀਤੀ, ਨੱਬੇ ਮਾਈਨਸ ਦਸ x plus ਦਾ x, ਨੱਬੇ ਪਲੱਸ ਮਾਈਨਸ ਮਾਈਨਸ, ਦਸ ਵਿੱਚੋਂ x ਗਏ ਨੌ x, ਨਾਲ ਕੀ ਆਏਗਾ? ਵੱਡੀ ਰਕਮ ਵਾਲਾ ਨਿਸ਼ਾਨ ਮਾਈਨਸ ਦਾ। ਨੱਬੇ ਮਾਈਨਸ ਨੌ x ਕੀ ਆ ਗਈ ਆਪਣੀ ਪ੍ਰਾਪਤ ਸੰਖਿਆ। ਹੁਣ ਅੰਕਾਂ ਨੂੰ ਉਲਟਾ ਕਰਨ ਤੋਂ ਬਾਅਦ, ਜਦੋਂ ਆਪਾਂ ਅੰਕਾਂ ਨੂੰ ਉਲਟਾ ਕਰ ਦਾਂਗੇ, ਹੁਣ ਇਕਾਈ ਦੇ ਸਥਾਨ ਤੇ x ਸੀਗਾ, ਹੁਣ ਇਕਾਈ ਦੇ ਸਥਾਨ ਤੇ ਕੀ ਆ ਜਾਏਗਾ? ਨੌ ਮਾਈਨਸ x, ਤੇ ਦਹਾਈ ਅੰਕ ਕੀ ਬਣ ਜਾਏਗਾ? X। ਤਾਂ ਪ੍ਰਾਪਤ ਸੰਖਿਆ ਨਵੀਂ ਕਿਹੜੀ ਪ੍ਰਾਪਤ ਸੰਖਿਆ ਮਿਲੇਗੀ? ਇਕਾਈ ਤੇ ਦਹਾਈ ਵਾਲੀ। ਹੁਣ ਦਹਾਈ ਤੇ ਕੌਣ ਹੈ? X। ਤਾਂ ਦਸ x, ਦਸ ਦੀ ਗੁਣਾ x ਨਾਲ, ਪਲੱਸ ਨੌ ਮਾਈਨਸ x, ਤਾਂ ਦਸ x plus ਨੌ ਮਾਈਨਸ x, ਠੀਕ ਹੈ। ਦਸ x ਤੇ ਵਿੱਚੋਂ x ਗਿਆ, ਕਿੰਨੇ ਰਹਿ ਗਏ? ਨੌ x plus ਦਾ ਨੌ। ਨਵੀਂ ਪ੍ਰਾਪਤ ਸੰਖਿਆ ਕੀ ਆ ਗਈ? ਨੌ x plus ਨੌ। ਹੁਣ ਆਪਾਂ ਨੂੰ ਕੀ ਪਤਾ ਹੈ? ਕਿਹੜੀ ਨਵੀਂ ਬਣੀ ਸੰਖਿਆ ਸੀ, ਉਹ ਅਸਲ ਸੰਖਿਆ ਤੋਂ ਸਤਾਈ ਜ਼ਿਆਦਾ ਸੀ, ਠੀਕ ਹੈ। ਤਾਂ ਨਵੀਂ ਸੰਖਿਆ ਕੀ ਬਣੀ ਸੀ? ਨੌ x ਨੌ ਬਰਾਬਰ ਨੱਬੇ ਮਾਈਨਸ ਨੌ x, ਅਸਲ ਸੰਖਿਆ ਜਿਹੜੀ ਆਪਾਂ ਪਹਿਲਾਂ ਪ੍ਰਾਪਤ ਕੀਤੀ, ਪਲੱਸ ਸਤਾਈ, ਠੀਕ ਹੈ। ਹੁਣ ਆਪਾਂ x ਵਾਲੇ ਇੱਕ ਸਾਈਡ ਕਰ ਲਾਂਗੇ, ਨੌ x ਆ ਮਾਈਨਸ ਦਾ ਨੌ x ਇੱਧਰ ਆ ਕੇ ਪਲੱਸ ਦਾ ਨੌ x ਬਰਾਬਰ ਹੈ, ਇੱਧਰ ਕੀ ਪਿਆ? ਨੱਬੇ ਪਲੱਸ ਦਾ ਸਤਾਈ, ਆ ਪਲੱਸ ਦਾ ਨੌ ਉੱਧਰ ਜਾ ਕੇ ਮਾਈਨਸ ਦਾ ਨੌ। ਨੌ x ਨੌ x ਅਠਾਰਾਂ x, ਨੱਬੇ ਪਲੱਸ ਸਤਾਈ ਇੱਕ ਸੌ ਸਤਾਰਾਂ, ਮਾਈਨਸ ਨੌ ਕਰਨੇ ਆ, ਤਾਂ ਅਠਾਰਾਂ x ਬਰਾਬਰ ਕਿੰਨਾ ਆ ਗਿਆ? ਇੱਕ ਸੌ ਅੱਠ। ਹੁਣ ਇੱਧਰ ਅਠਾਰਾਂ ਗੁਣਾ 'ਚ ਹੈ, ਤਾਂ ਉੱਧਰ ਜਾ ਕੇ ਕੀ ਹੋ ਜਾਏਗਾ? ਭਾਗ। ਇੱਕ ਸੌ ਅੱਠ ਬਟਾ ਅਠਾਰਾਂ, ਅਠਾਰਾਂ ਦੇ ਟੇਬਲ 'ਚ ਇੱਕ ਸੌ ਅੱਠ ਕਿੰਨੇ ਨੰਬਰ ਤੇ ਆ ਗਿਆ? ਛੇ ਤੇ। ਤਾਂ x ਬਰਾਬਰ ਕਿੰਨਾ ਆ ਗਿਆ? ਛੇ। ਹੁਣ ਆਪਣੇ ਕੋਲੇ ਇਕਾਈ ਅੰਕ ਕੀ ਬਣੇਗਾ? ਦੇਖੋ, ਇਕਾਈ ਅੰਕ ਆਪਾਂ ਕੀ ਮੰਨਿਆ ਸੀ? X, ਤਾਂ ਛੇ, ਤੇ ਦਹਾਈ ਅੰਕ ਨੌ ਵਿੱਚੋਂ ਛੇ ਗਏ ਤਿੰਨ। ਹੁਣ ਆਪਣੇ ਕੋਲੇ ਸੰਖਿਆ ਕੀ ਬਣੇਗੀ? ਦੇਖੋ, ਇਕਾਈ ਅੰਕ ਕਿੰਨਾ ਹੈ? ਛੇ, ਛੇ ਲਿਖਿਆ, ਉਸ ਤੋਂ ਬਾਅਦ ਦਹਾਈ ਅੰਕ ਤਿੰਨ, ਤਾਂ ਸੰਖਿਆ ਕੀ ਬਣ ਗਈ? ਛੱਤੀ। ਛੇਵਾਂ ਸਮ ਦੇਖਦੇ ਹਾਂ। ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ ਛੇ ਸਾਲ ਵੱਧ ਹੈ। ਧਿਆਨ ਨਾਲ ਸੁਣੋ, ਕਿਹੜੀ ਪ੍ਰੀਤ ਦੀ ਉਮਰ ਹੈ ਉਹ ਅਬਦੁਲ ਦੀ ਉਮਰ ਤੋਂ ਛੇ ਸਾਲ ਵੱਧ ਹੈ। ਛੇ ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ ਚਾਰ ਗੁਣਾ ਸੀ। ਦੋਨਾਂ ਦੀ ਵਰਤਮਾਨ ਉਮਰ ਪਤਾ ਕਰੋ। ਥੱਲੇ ਲਿਖ ਲਿਆ ਅਬਦੁਲ ਦੀ ਉਮਰ। ਆਪਾਂ ਨੂੰ ਕੀ ਕਿਹਾ ਗਿਆ ਸੀ? ਕਿਹੜੀ ਪ੍ਰੀਤ ਦੀ ਉਮਰ ਹੈ ਅਬਦੁਲ ਦੀ ਉਮਰ ਤੋਂ ਛੇ ਸਾਲ ਵੱਧ ਹੈ। ਹੁਣ ਮਤਲਬ ਅਬਦੁਲ ਦੀ ਉਮਰ ਕੀ ਮੰਨਾਂਗੇ? X। ਤਾਂ ਪ੍ਰੀਤ ਦੀ ਉਮਰ ਕੀ ਹੋਗੀ? X ਛੇ। ਛੇ ਸਾਲ ਪਹਿਲਾਂ ਕੀ ਸੀਗਾ? ਪ੍ਰੀਤ ਦੀ ਉਮਰ ਸੀ, ਉਹ ਕੀ ਹੋਏਗੀ? X ਛੇ ਮਾਈਨਸ ਛੇ ਹੋਏਗੀ। ਤਾਂ ਅਬਦੁਲ ਦੀ ਉਮਰ x ਛੇ। ਕਹਿੰਦੇ ਛੇ ਸਾਲ ਪਹਿਲਾਂ ਪ੍ਰੀਤ ਦੀ ਉਮਰ ਬਰਾਬਰੇ ਕਿੰਦੀ ਉਮਰ ਦਾ ਚਾਰ ਗੁਣਾ ਸੀ? ਚਾਰ ਗੁਣਾ ਅਬਦੁਲ ਦੀ ਉਮਰ, ਠੀਕ ਹੈ। ਤਾਂ ਛੇ ਸਾਲ ਪਹਿਲਾਂ ਪ੍ਰੀਤ ਦੀ ਉਮਰ ਕੀ ਮੰਨੀ ਆਪਾਂ? X ਛੇ ਮਾਈਨਸ ਛੇ ਬਰਾਬਰੇ ਚਾਰ ਗੁਣਾ ਤਾਂ x ਛੇ। ਹੁਣ ਆਪਣੇ ਕੋਲ ਛੇ ਨਾਲ ਛੇ ਕੈਂਸਲ ਹੋ ਗਿਆ, ਪਲੱਸ ਮਾਈਨਸ, ਤਾਂ ਇਕੱਲਾ ਕੀ ਰਹਿ ਗਿਆ? X ਬਰਾਬਰ ਚਾਰ ਦੀ ਗੁਣਾ x ਨਾਲ ਕੀਤੀ ਚਾਰ x, minus ਦਾ ਛੇ ਚੌਕਾ ਚੌਵੀ। ਹੁਣ ਆਪਣੇ ਕੋਲੇ x ਆ ਪਲੱਸ ਦਾ ਇੱਧਰ ਆ ਕੇ ਮਾਈਨਸ ਚਾਰ x ਬਰਾਬਰ ਹੈ ਮਾਈਨਸ ਦਾ ਚੌਵੀ।
ਹੁਣ ਚਾਰ x ਆ ਪਲੱਸ ਦਾ ਤੇ ਚਾਰ ਵਿੱਚੋਂ x ਗਏ ਤਿੰਨ x, ਨਾਲ ਕੀ ਪਿਆ? ਮਾਈਨਸ, ਬਰਾਬਰ ਹੈ ਮਾਈਨਸ ਚੌਵੀ, ਮਾਈਨਸ ਮਾਈਨਸ ਕੈਂਸਲ, x ਬਰਾਬਰ ਹੈ ਚੌਵੀ ਬਟਾ ਤਿੰਨ, ਤਿੰਨ ਦੇ ਟੇਬਲ 'ਚ ਚੌਵੀ ਅੱਠ ਤੇ, ਤਾਂ x ਬਰਾਬਰ ਕਿੰਨਾ ਆ ਗਿਆ? ਅੱਠ। ਤਾਂ ਆਪਾਂ ਵਰਤਮਾਨ ਉਮਰ ਪਤਾ ਕਰਨੀ ਸੀ ਤੇ ਪ੍ਰੀਤ ਦੀ ਵਰਤਮਾਨ ਉਮਰ ਕਿੰਨੀ ਹੋ ਜਾਏਗੀ? X ਛੇ, ਤਾਂ x ਕਿੰਨਾ ਆਇਆ? ਅੱਠ, ਅੱਠ ਛੇ ਕਿੰਨੀ ਹੋ ਗਈ? ਚੌਦਾਂ ਸਾਲ। ਇਸੇ ਤਰ੍ਹਾਂ ਅਬਦੁਲ ਦੀ ਵਰਤਮਾਨ ਉਮਰ ਕਿੰਨੀ ਹੋ ਜਾਏਗੀ? ਕੀ ਮੰਨਿਆ ਸੀ ਅਬਦੁਲ ਦੀ ਵਰਤਮਾਨ ਨੂੰ? X ਮੰਨਿਆ ਸੀ, ਤਾਂ ਬਰਾਬਰ ਕਿੰਨਾ ਆ ਗਿਆ? ਅੱਠ ਸਾਲ। ਸੱਤਵਾਂ ਸਮ ਦੇਖਦੇ ਹਾਂ। ਬਾਰਾਂ ਸਾਲ ਬਾਅਦ ਮੈਂ ਆਪਣੀ ਚਾਰ ਸਾਲ ਪਹਿਲਾਂ ਦੀ ਉਮਰ ਦਾ ਤਿੰਨ ਗੁਣਾ ਹੋਵਾਂਗਾ, ਮੇਰੀ ਵਰਤਮਾਨ ਉਮਰ ਪਤਾ ਕਰੋ। ਮੈਂ ਇਹਦੇ ਵਿੱਚ ਆਪਾਂ ਲਵਾਂਗੇ ਵਰਤਮਾਨ ਉਮਰ। ਵਰਤਮਾਨ ਉਮਰ ਕੀ ਮੰਨਾਂਗੇ? X। ਤਾਂ ਬਾਰਾਂ ਸਾਲ ਬਾਅਦ ਮੇਰੀ ਕਿੰਨੀ ਹੋਣੀ ਹੈ? X ਬਾਰਾਂ, ਤੇ ਚਾਰ ਸਾਲ ਪਹਿਲਾਂ x ਚਾਰ। ਹੁਣ ਆਪਾਂ ਨੂੰ ਗੱਲ ਕੀ ਕੀ ਸੀ ਉਹਨਾਂ ਨੇ ਪ੍ਰਸ਼ਨ ਅਨੁਸਾਰ, ਤੇ ਬਾਰਾਂ ਸਾਲ ਬਾਅਦ x ਬਾਰਾਂ ਬਰਾਬਰ ਕੀ ਹੋਏਗਾ? ਚਾਰ ਸਾਲ ਪਹਿਲਾਂ ਦੀ ਉਮਰ ਦਾ ਤਿੰਨ ਗੁਣਾ, ਠੀਕ ਹੈ, ਚਾਰ ਸਾਲ ਪਹਿਲਾਂ ਦੀ ਉਮਰ ਦਾ ਤਿੰਨ ਗੁਣਾ ਮਤਲਬ ਤਿੰਨ ਗੁਣਾ x ਚਾਰ। X ਬਾਰਾਂ ਲਿਖ ਲਿਆ, ਬਰਾਬਰ ਤਿੰਨ ਦੀ ਗੁਣਾ x ਨਾਲ ਕੀਤੀ ਤਿੰਨ x minus ਚਾਰ ਤੀਏ ਬਾਰਾਂ। ਹੁਣ ਆਪਣੇ ਕੋਲੇ x as it is ਆ, ਮਾਈਨਸ ਤਿੰਨ ਪਲੱਸ ਦਾ ਤਿੰਨ x ਉਧਰ ਜਾ ਕੇ ਮਾਈਨਸ ਤਿੰਨ x ਬਰਾਬਰ ਆ ਮਾਈਨਸ ਦਾ ਬਾਰਾਂ ਐਜ਼ it is ਆ, ਪਲੱਸ ਦਾ ਉਧਰ ਜਾ ਕੇ ਮਾਈਨਸ ਬਾਰਾਂ, ਤਿੰਨ x ਵਿੱਚੋਂ x ਗਏ ਦੋ x, ਵੱਡੀ ਰਕਮ ਦਾ ਨਿਸ਼ਾਨ ਮਾਈਨਸ ਦਾ, ਬਰਾਬਰ ਮਾਈਨਸ ਮਾਈਨਸ ਪਲੱਸ ਹੁੰਦੀ ਹੈ, ਬਾਰਾਂ ਤੇ ਬਾਰਾਂ ਚੌਵੀ। ਜਦੋਂ ਵੀ ਦੋਨੇ ਪਾਸੇ ਨਿਸ਼ਾਨ ਰਿਣਾਤਮਕ ਹੋਵੇ ਤਾਂ ਨਿਸ਼ਾਨ ਹਮੇਸ਼ਾ ਕਿਹੜਾ ਆਉਂਦਾ? ਰਿਣਾਤਮਕ ਦਾ। ਹੁਣ ਆਪਣੇ ਕੋਲੇ ਮਾਈਨਸ ਨਾਲ ਮਾਈਨਸ ਕੀ ਹੋ ਗਏ? ਕੈਂਸਲ। ਆ ਦੋ ਇੱਧਰ ਗੁਣਾ ਚ ਹੈ, ਉਧਰ ਜਾ ਕੇ ਭਾਗ ਹੋ ਜਾਏਗਾ, ਚੌਵੀ ਬਟਾ ਦੋ, ਦੋ ਦੇ ਟੇਬਲ ਤੇ ਚੌਵੀ ਬਾਰਾਂ ਤੇ, ਤਾਂ x ਬਰਾਬਰ ਕਿੰਨਾ ਆ ਗਿਆ? ਬਾਰਾਂ ਸਾਲ। ਤਾਂ ਮੇਰੀ ਵਰਤਮਾਨ ਦੀ ਉਮਰ ਕਿੰਨੀ ਹੋ ਗਈ? ਬਾਰਾਂ ਸਾਲ। ਅੱਠਵਾਂ ਸਮ ਦੇਖਦੇ ਹਾਂ। ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਦੁੱਗਣਾ ਹੈ। ਕਹਿੰਦੇ ਕਿਹੜੀ ਜੀਆ ਦੀ ਉਮਰ ਹੈ ਉਹ ਕਾਵਿਆ ਦੀ ਉਮਰ ਦਾ ਦੁੱਗਣਾ ਹੈ। ਜੇ ਕਾਵਿਆ ਦੀ ਉਮਰ ਵਿੱਚੋਂ ਛੇ ਸਾਲ ਘਟਾ ਦਿੱਤੇ ਜਾਣ ਅਤੇ ਜੀਆ ਦੀ ਉਮਰ ਵਿੱਚ ਚਾਰ ਸਾਲ ਜੋੜ ਦਿੱਤੇ ਜਾਣ ਤਾਂ ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਚਾਰ ਗੁਣਾ ਹੋ ਜਾਵੇਗੀ। ਦੋਹਾਂ ਦੀ ਵਰਤਮਾਨ ਉਮਰ ਪਤਾ ਕਰੋ। ਜੀਆ ਦੀ ਉਮਰ ਤੇ ਕਾਵਿਆ ਦੀ ਉਮਰ, ਆਪਾਂ ਨੂੰ ਕੀ ਕਿਹਾ ਗਿਆ ਸੀ? ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਦੁੱਗਣਾ ਹੈ। ਜੇ ਕਾਵਿਆ ਦੀ ਉਮਰ x ਮੰਨਾਂਗੇ ਤਾਂ ਹੀ ਜੀਆ ਦੀ ਉਮਰ ਦਾ ਦੁੱਗਣਾ ਹੋਏਗਾ, ਦੋ x। ਹੁਣ ਉਹਨਾਂ ਨੇ ਕਿਹਾ ਸੀਗਾ ਜੇ ਕਾਵਿਆ ਦੀ ਉਮਰ ਵਿੱਚੋਂ ਛੇ ਸਾਲ ਘਟਾ ਦਿੱਤੇ ਜਾਣ ਤਾਂ ਕਿੰਨੇ ਸਾਲ ਘਟਾਤੇ? X ਛੇ। ਇਸੇ ਤਰ੍ਹਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਜੀਆ ਦੀ ਉਮਰ ਵਿੱਚ ਚਾਰ ਸਾਲ ਜੋੜ ਦਿੱਤੇ ਜਾਣ ਤਾਂ ਦੋ x ਕਿੰਨਾ ਲਿਖ ਦਾਂਗੇ? ਚਾਰ। ਇਹ ਨਵੀਂ ਉਮਰ ਆ ਗਈ ਆਪਣੇ ਕੋਲੇ। ਹੁਣ ਪ੍ਰਸ਼ਨ ਅਨੁਸਾਰ ਕਿਹਾ ਸੀ ਉਹਨਾਂ ਨੇ ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਚਾਰ ਗੁਣਾ ਹੋ ਜਾਵੇਗੀ, ਤਾਂ ਜੀਆ ਦੀ ਉਮਰ ਬਰਾਬਰ ਹੈ ਚਾਰ ਗੁਣਾ ਕਾਵਿਆ ਦੀ ਉਮਰ ਤੇ। ਜੀਆ ਦੀ ਉਮਰ ਕਿੰਨੀ ਹੈ? ਦੋ x ਚਾਰ ਬਰਾਬਰ ਹੈ ਚਾਰ ਗੁਣਾ x ਛੇ। ਨਵੀਂ ਉਮਰ ਆਪਾਂ ਲੈ ਕੇ ਚੱਲਦੇ ਪਏ ਹਾਂ। ਹੁਣ ਆਪਣੇ ਕੋਲ ਦੋ x ਚਾਰ ਬਰਾਬਰ ਹੈ ਚਾਰ ਦੀ ਗੁਣਾ x ਨਾਲ ਕੀਤੀ ਚਾਰ x minus ਛੇ ਚੌਕਾ ਚੌਵੀ, ਦੋ x ਆ ਚਾਰ x ਦੇਖੋ ਉਧਰ ਜਾ ਕੇ ਮਾਈਨਸ ਚਾਰ x ਹੋ ਜਾਏਗਾ।
ਆ ਮਾਈਨਸ ਚੌਵੀ ਐਜ਼ it is, ਆ ਪਲੱਸ ਦਾ ਚਾਰ ਮਾਈਨਸ ਚਾਰ ਹੋ ਗਿਆ ਇੱਧਰ ਜਾ ਕੇ। ਹੁਣ ਚਾਰ x ਵਿੱਚ ਦੋ x ਗਏ ਦੋ x, ਵੱਡੀ ਰਕਮ ਨਿਸ਼ਾਨ ਮਾਈਨਸ ਦਾ ਤਾਂ ਬਰਾਬਰ ਏ ਮਾਈਨਸ ਮਾਈਨਸ ਪਲੱਸ, ਚੌਵੀ ਚ ਚਾਰ ਅਠਾਈ, ਦੋਨੇ ਪਾਸੇ ਨਿਸ਼ਾਨ ਰਿਣਾਤਮਕ ਤੇ ਕਰੀ ਦਾ ਜੋੜ ਹੈ, ਨਿਸ਼ਾਨ ਹਮੇਸ਼ਾ ਕਿਹੜਾ ਆਏਗਾ? ਮਾਈਨਸ ਦਾ। ਤਾਂ ਹੁਣ ਆਪਾਂ ਕੀ ਕਰਾਂਗੇ? X ਬਰਾਬਰ ਏ ਮਾਈਨਸ ਅਠਾਈ ਬਟਾ ਮਾਈਨਸ ਦੋ ਆ ਜਾਏਗਾ ਥੱਲੇ, ਕਿਉਂਕਿ ਇੱਧਰ ਗੁਣਾ ਚ ਉੱਧਰ ਜਾ ਕੇ ਭਾਗ, ਮਾਈਨਸ ਨਾਲ ਮਾਈਨਸ ਕੈਂਸਲ, ਦੋ ਦੇ ਟੇਬਲ 'ਚ ਅਠਾਈ ਚੌਦਾਂ ਤੇ x ਬਰਾਬਰ ਕਿੰਨਾ ਆ ਗਿਆ? ਚੌਦਾਂ। ਤਾਂ ਦੋਨਾਂ ਦੀ ਵਰਤਮਾਨ ਉਮਰ ਵੀ ਕੱਢਣੀ ਹੈ। ਵਰਤਮਾਨ ਕਾਵਿਆ ਦੀ ਉਮਰ ਕੀ ਸੀ? ਆਪਾਂ ਲੈ ਕੇ ਕੀ ਚੱਲੇ ਸੀਗੇ ਕਾਵਿਆ ਦੀ ਉਮਰ ਨੂੰ? X, ਤਾਂ ਕਿੰਨੀ ਆਏਗੀ? ਚੌਦਾਂ ਸਾਲ ਹੀ। ਤੇ ਵਰਤਮਾਨ ਜੀਆ ਦੀ ਉਮਰ ਦੋ x ਮੰਨੀ ਸੀ, ਦੋ ਦੀ ਗੁਣਾ ਚੌਦਾਂ ਨਾਲ ਕਰਾਂਗੇ, ਕਿੰਨਾ ਆ ਜਾਏਗਾ? ਅਠਾਈ ਸਾਲ। ਠੀਕ ਹੈ, ਇਹ ਆਪਣਾ ਆ ਗਿਆ ਰਾਈਟ ਆਨਸਰ। ਇਸ ਤਰ੍ਹਾਂ ਆਪਣੀ ਅਭਿਆਸ ਦੋ ਪੁਆਇੰਟ ਦੋ ਕੰਪਲੀਟ ਹੁੰਦੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। Thanks for watching this video.